ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। Baba Farid ਜੀ ਦੇ ਆਗਮਨ ਪੁਰਬ ਦੀ ਗੱਲ ਕਰੀਏ ਤਾਂ ਇੰਦਰਜੀਤ ਸਿੰਘ ਖਾਲਸਾ ਜੀ ਪਹਿਲਾਂ ਇਸ ਦੇ ਮੁੱਖ ਸੇਵਾਦਾਰ ਹੁੰਦੇ ਸੀਗੇ ਧਾਰਮਿਕ ਤੇ ਵਿੱਦਿਅਕ ਸੰਸਥਾਵਾਂ ਦੇ। ਉਹਨਾਂ ਦੇ ਜਾਣ ਤੋਂ ਬਾਅਦ ਪਹਿਲੀ ਵਾਰ ਜਿਹੜੀ ਕਮੇਟੀ ਗਠਿਤ ਕੀਤੀ ਗਈ ਹੈ ਤਾਂ ਜਿਸ ਦੇ ਮੁੱਖ ਸੇਵਾਦਾਰ ਨੇ ਸਿਮਰਜੀਤ ਸਿੰਘ ਸੇਖੋਂ ਜੀ, ਉਹਨਾਂ ਦੇ ਸੁਪੁੱਤਰ, ਤਾਂ ਉਹਨਾਂ ਦੀ ਅਗਵਾਈ ਦੇ ਹੇਠ ਇਸ ਵਾਰ ਜਿਹੜਾ Baba Farid ਜੀ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ। ਤੇ ਅੱਜ ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਤਾਂ ਜਿਹੜੇ ਅਵਾਰਡ ਦਿੱਤੇ ਜਾਂਦੇ ਹੈ ਤਾਂ ਉਹਨਾਂ ਦਾ ਵੀ ਅੱਜ ਜ਼ਿਕਰ ਕਰ ਰਹੇ ਨੇ। ਦਿਖਾ ਦਿੰਦੇ ਹਾਂ ਤਸਵੀਰਾਂ ਰਾਹੀਂ, ਇਹ ਕਮੇਟੀ ਦੇ ਜਿਹੜੇ ਪੂਰੇ ਮੈਂਬਰ ਨੇ, ਮੁੱਖ ਸੇਵਾਦਾਰ ਨੇ, ਜਨਰਲ ਸਕੱਤਰ ਨੇ, ਸੈਕਟਰੀ ਨੇ, ਖਜ਼ਾਨਚੀ ਨੇ, ਸਾਰੇ ਇੱਥੇ ਮੌਜੂਦ ਨੇ। ਤਾਂ ਇਹਨਾਂ ਦੀ ਅਗਵਾਈ ਦੇ ਹੇਠ ਹੀ ਜਿਹੜਾ ਇਸ ਵਾਰ Baba Farid ਜੀ ਦਾ ਆਗਮਨ ਪੁਰਬ ਜਿਹੜਾ ਮਨਾਇਆ ਜਾਵੇਗਾ। ਤਾਂ ਮੁੱਖ ਸੇਵਾਦਾਰ ਸਾਡੇ ਨਾਲ ਸਿਮਰਜੀਤ, ਸਭ ਤੋਂ ਪਹਿਲਾਂ ਤਾਂ ਕਿਵੇਂ ਮਹਿਸੂਸ ਹੋ ਰਿਹਾ, ਕਿਉਂਕਿ ਇੰਦਰਜੀਤ ਸਿੰਘ ਖਾਲਸਾ ਜੀ ਦੇ ਜਾਣ ਤੋਂ ਬਾਅਦ ਤੁਹਾਨੂੰ ਪਹਿਲੀ ਵਾਰ ਜਿਹੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਪਹਿਲੀ ਵਾਰ ਮਨਾ ਰਹੇ ਹੋ?
ਇਹ ਇਸ ਤਰ੍ਹਾਂ ਕਿ ਮੈਨੂੰ ਇੱਕ ਜਿਹੜਾ ਬਹੁਤ ਵੱਡਾ ਸਹਿਯੋਗ ਮਿਲ ਗਿਆ ਕਿ ਉਹਨਾਂ ਦੇ ਪੁਰਾਣੇ ਸੰਗੀ ਜਿਹੜੇ ਸਨਗੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਹਿਲਾਂ ਉਹਨਾਂ ਦੇ ਨਾਲ ਰਹਿਣ ਤੇ ਤਜਰਬਾ ਸੀ, ਲਿਹਾਜ਼ਾ ਮੇਰੇ ਉੱਪਰ ਕੋਈ ਬਹੁਤ ਜ਼ਿਆਦਾ ਬੋਝ ਨਹੀਂ। ਔਰ ਡਾਕਟਰ ਸਾਹਿਬ, ਰਮਾਣਾ ਸਾਹਿਬ, ਦੀਪਿੰਦਰ, ਸਰਦਾਰ ਚਰਨਜੀਤ ਸਿੰਘ ਸੇਖੋਂ, ਕੁਲਜੀਤ ਸਿੰਘ ਮੋਂਗੀਆ, ਇਹ ਸਾਰੇ ਵਾਕਫ ਸੀ। ਮੈਂ ਤਾਂ ਸਰਦਾਰ ਹੋਰਾਂ ਦੇ ਜਾਣ ਤੋਂ ਬਾਅਦ ਇੱਥੇ ਆਉਣ ਲੱਗਿਆ, ਉਹ ਵੀ ਡਾਕਟਰ ਸਾਹਿਬ ਨੇ ਮੈਨੂੰ ਹੁਕਮ ਕੀਤਾ ਕਿ ਤੁਸੀਂ ਆਇਆ ਕਰੋ। ਲੱਗ ਰਿਹਾ ਮੈਨੂੰ ਕਿ ਜਿਸ ਤਰ੍ਹਾਂ ਸਾਡੇ ਸਿਸਟਮ 'ਚ ਉਤਸ਼ਾਹ ਹੈ, ਹਰ ਚੀਜ਼ ਜਿਸ ਤਰ੍ਹਾਂ ਐਡਮਿਨਿਸਟ੍ਰੇਸ਼ਨ ਸਾਨੂੰ ਕੋਆਪਰੇਸ਼ਨ ਦੇ ਰਹੀ ਹੈ, ਮੈਂ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਹੋਰੇ, ਉਹਨਾਂ ਨੇ ਵੀ ਬੜਾ ਸਹਿਯੋਗ ਦਿੱਤਾ ਹੈ ਕਿ ਇਹ ਸਾਰੀ ਚੀਜ਼ ਸਮੂਥਲੀ ਚੱਲੂਗੀ, ਕਿਉਂਕਿ ਆਲਮੋਸਟ ਇਨ ਟਾਈਮ ਸਾਰੀਆਂ ਚੀਜ਼ਾਂ ਹੋ ਰਹੀਆਂ। ਥੋੜ੍ਹਾ ਜਿਹਾ ਇਹ ਆਪਣੇ ਆਪ ਲੇਟ ਸੀਗੇ ਬਾਰਿਸ਼ਾਂ ਦੀ ਵਜ੍ਹਾ ਕਰਕੇ ਸੜਕਾਂ ਵਗੈਰਾ ਦੀ ਰਿਪੇਅਰ, ਮੇਰਾ ਖਿਆਲ ਉਹ ਵੀ ਇਨ ਟਾਈਮ ਹੋ ਜਾਊਗੀ। ਕਾਫੀ ਟਾਈਮ ਪਿਆ ਹਾਲੇ ਆਪਣੇ ਕੋਲੇ, ਪਰ ਮੇਰੇ ਤੇ ਮਨ 'ਤੇ ਕੋਈ ਬੋਝ ਨਹੀਂ। ਇਹ ਵਾਹਿਗੁਰੂ ਨੇ ਆਪ ਕਰਨਾ ਹੁੰਦਾ, ਸੰਗਤਾਂ ਨੇ ਆਪ ਕਰਨਾ ਹੁੰਦਾ, ਸਹਿਯੋਗ ਸੰਗਤਾਂ ਦਾ ਹੁੰਦਾ। ਮੈਂ ਸਾਰਿਆਂ ਨੂੰ ਹੀ ਤੇਈ ਦਸੰਬਰ 'ਤੇ ਬਾਬਾ ਜੀ ਦਾ ਜਿਹੜਾ ਆਗਮਨ ਪੁਰਬ ਆ, ਉਹਦੀ ਸਾਰਿਆਂ ਸੰਗਤਾਂ ਨੂੰ ਵਧਾਈ ਵੀ ਦਿੰਦਾ ਅਤੇ ਉਹਨਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਉਹ ਸਾਨੂੰ ਸਹਿਯੋਗ ਦੇਣ। ਇਹ ਇੱਕ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਇੰਨੇ ਵੱਡੇ ਜਿਹੜੇ ਇਹ ਇਕੱਠ ਨੇ ਜਾਂ ਐਡੇ ਵੱਡੇ ਮੇਲੇ ਨੇ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਫੇਮਸ ਹੋ ਗਏ, ਕਿ ਇਹਨਾਂ ਨੂੰ ਇੱਕ ਆਦਮੀ ਦੇ ਹੱਥ 'ਚ ਕੰਟਰੋਲ ਨਹੀਂ। ਇਹ ਤਾਂ ਇੱਕ ਸਿਸਟਮ ਅਤੇ ਸਮਾਜ ਸਾਰਾ ਇਕੱਠਾ ਹੋ ਕੇ ਜਦੋਂ ਉਹਨੂੰ ਮਨਾ ਰਿਹਾ ਹੁੰਦਾ ਖੁਸ਼ੀ ਨਾਲ, ਤਾਂ ਫੇਰ ਹੀ ਚੜ੍ਹਦੀ ਕਲਾ ਹੁੰਦੀ।
ਸੇਖੋਂ ਸਾਹਿਬ, ਜਿਵੇਂ ਹੁਣ ਪਚਵੰਜਵਾਂ ਜਿਹੜਾ ਇਹ ਆਗਮਨ ਪੁਰਬ ਮਨਾਉਣ ਜਾ ਰਹੇ ਹੋ ਤੁਸੀਂ, ਚੁਰੰਜਾ ਦੇ ਕਰੀਬ ਹੈ ਜਿਹੜੇ ਇੰਦਰਜੀਤ ਸਿੰਘ ਖਾਲਸਾ ਜੀ ਉਹਨਾਂ ਦੀ ਅਗਵਾਈ ਦੇ ਹੇਠ ਮਨਾਏ ਗਏ ਹੈ। ਲੋਕਾਂ ਨੂੰ ਬੜਾ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਹੁੰਦਾ ਸੀਗਾ, ਕਾਫੀ ਮਹਿਸੂਸ ਖੁਸ਼ੀ ਮਹਿਸੂਸ ਹੁੰਦੀ ਸੀਗੀ। ਇਸ ਵਾਰ ਹੁਣ ਜਿਵੇਂ ਪਹਿਲੀ ਵਾਰ ਜ਼ਿੰਮੇਵਾਰੀ ਮਿਲੀ ਹੈ, ਉਹਨਾਂ ਦੇ ਨਾਲੋਂ ਵੱਧ ਤੁਸੀਂ ਖੁਸ਼ੀ ਮਹਿਸੂਸ ਕਰਵਾਓਗੇ ਵੀ ਭਾਈ ਇੰਦਰਜੀਤ ਸਿੰਘ ਖਾਲਸਾ ਨੇ ਜੋ ਕੀਤਾ ਉਸ ਤੋਂ ਅਸੀਂ ਵੱਧ ਕੇ ਹੋਰ ਜਿਹੜਾ ਚੰਗਾ ਕਰਾਂਗੇ?
ਅਸੀਂ ਕਾਫੀ ਸੋਚ ਰਹੇ ਹਾਂ ਔਰ ਉਸ ਦੇ ਉੱਤੇ ਇੱਕ ਤਾਂ ਤੁਹਾਨੂੰ ਮੈਂ ਦੱਸਿਆ ਕਿ ਉਹ ਬਲੱਡ ਸੁਸਾਇਟੀ ਹੈ ਜਿਹੜੀ, ਉਹਨਾਂ ਦਾ ਕੀਤਾ। ਅਸੀਂ ਹੋਰ ਵੀ ਸੋਚ ਰਹੇ ਹਾਂ। ਮੈਂ ਇਹਨਾਂ ਨਾਲ ਵਿਚਾਰਾਂ ਕੀਤੀਆਂ, ਕਾਫੀ ਦਿਨ ਪਏ ਹੈ, ਸ਼ਾਇਦ ਅਸੀਂ ਇਹ ਵੀ ਡਿਸਾਈਡ ਕਰ ਰਹੇ ਸੀ। ਮੈਂ ਕਿਹਾ ਯਾਰ, ਇੱਕ ਬੰਦੇ ਨੇ ਸਾਰੀ ਜ਼ਿੰਦਗੀ ਓਨੈਸਟੀ ਨਾਲ ਗੁਜ਼ਾਰਤੀ ਤੇ ਆਪਾਂ ਨੂੰ ਆਫਟਰ ਰਿਟਾਇਰਮੈਂਟ ਦੇ ਦੀ ਓਨੈਸਟੀ ਦਾ ਅਵਾਰਡ। ਇਹੋ ਜਿਹੇ ਲੋਕ ਵੀ ਹਨਗੇ, ਉਹ ਵੀ ਸਾਰੇ ਵਿਚਾਰ ਰਹੇ ਹੈ ਕਿ ਇਹ ਚੀਜ਼ਾਂ ਅਸੀਂ ਹੋਰ ਨਾਲ ਐਡ ਕਰਾਂਗੇ। ਮੈਂ ਇਹਨਾਂ ਨੂੰ ਇਹ ਵੀ ਆਰਗਿਊ ਕੀਤਾ ਸੀ, ਸਾਰੇ ਸੁਸਾਇਟੀ ਨੂੰ, ਸਭਾ ਨੂੰ, ਕਿ ਆਪਣੇ ਬੈਸਟ ਓਲੰਪਿਕ ਦੇ ਵਿੱਚੋਂ ਦੋਸਤੋ ਫਰੀਦਕੋਟ ਦੇ ਵਿੱਚੋਂ ਇੱਕ ਲੜਕੀ ਜਾ ਕੇ ਰਿਪਰੈਜ਼ੈਂਟੇਸ਼ਨ ਦੇ ਆਈ ਹੈ, ਬੰਪੀ ਸਾਂਪਲਾ ਦਾ ਡਾਟਰ। ਮੈਂ ਇਹ ਬੜੀ ਵੱਡੀ ਗੱਲ ਹੈ। ਕਿੰਨੇ ਅਵਾਰਡ ਜਿਹੜੇ ਹੈਗੇ, ਮੈਂ ਕਿ ਜਿਹੜਾ ਟੌਪ ਆਪਣਾ ਇੱਥੋਂ ਦਾ ਐਜੂਕੇਸ਼ਨਿਸਟ ਕੋਈ ਬੱਚਾ ਜਿਹੜੇ ਨੇ ਟੌਪ ਕੀਤਾ ਹੋਵੇ, ਉਹਨਾਂ ਨੂੰ ਵੀ ਆਪਾਂ ਅਵਾਰਡ ਦਈਏ, ਕਿ ਇਹਨੂੰ ਕਨਸਟਰੇਟ ਨਾ ਕਰੀਏ ਇੱਕ ਥਾਂ ਤੇ ਜਾਂ ਸ਼ਰਿੰਕ ਨਾ ਕਰੀਏ ਇਹਨੂੰ, ਕਿ ਸੰਗਤ ਦੀ ਚੀਜ਼ ਹੈ, ਸੰਗਤ ਨੂੰ ਦਈਏ। ਅਸੀਂ ਬੜੇ ਸਕਾਲਰਸ਼ਿਪ ਵਗੈਰਾ ਇੱਥੇ ਵਧਾਤੇ ਹੈ ਇਹਨਾਂ ਸਾਰਿਆਂ ਦੇ, ਜਿੰਨੇ ਅਸੀਂ ਕਿ ਕੰਸੈਸ਼ਨਸ ਵਧਾਤੇ ਹੈਗੇ ਆ, ਜਿਹੜੇ ਸਾਡੇ ਫੋਰਥ ਕਲਾਸ ਇੰਪਲਾਈਜ਼ ਇਹਨਾਂ ਦੀਆਂ ਤਨਖਾਹਾਂ ਵਧਾ ਰਹੇ ਆ। ਇਹ ਇਹ ਜਿਹੜੀ ਚੀਜ਼ ਹੈ, ਇਹ ਸਾਰੀ ਸੰਗਤ ਦੀ ਸੰਗਤ ਕੋਲੇ ਪਹੁੰਚਣੀ ਚਾਹੀਦੀ ਹੈ।
ਬਿਲਕੁਲ ਜੀ। ਤੇ ਡਾਕਟਰ ਗੁਰਿੰਦਰ ਮੋਹਨ ਜੀ ਹੈ, ਇਹਨਾਂ ਤੋਂ ਜਾਣਦੇ ਆ ਕਿ ਮੇਲੇ ਦੇ ਵਿੱਚ ਕੀ ਕੀ ਹੋਣ ਜਾ ਰਿਹਾ। ਜਿਹੜਾ ਟਿੱਲਾ ਬਾਬਾ ਫਰੀਦ ਦੀ ਗੱਲ ਕਰੀਏ, ਗੋੜੀ ਸਾਹਿਬ ਦੀ ਗੱਲ ਕਰੀਏ, ਤਾਂ ਇਹਨਾਂ ਨਾਲ ਜ਼ਿਕਰ ਕਰਾਂਗੇ ਤੇ ਜਿਹੜਾ ਅਵਾਰਡ ਦਾ ਜ਼ਿਕਰ ਹੈ ਉਹ ਰੋਮਾਣਾ ਜੀ ਕਰਨਗੇ। ਗੁਰਿੰਦਰ ਜੀ, ਸ਼ੁਰੂਆਤ ਉੱਨੀ ਤਰੀਕ ਨੂੰ ਹੋਣ ਜਾ ਰਹੀ ਹੈ, ਕੀ ਕੀ ਪ੍ਰੋਗਰਾਮ ਰੱਖੇ ਗਏ?
ਹਾਂਜੀ, ਇਹ ਮੈਂ ਸਭ ਤੋਂ ਪਹਿਲਾਂ ਮੈਂ ਸਰਦਾਰ ਇੰਦਰਜੀਤ ਖਾਲਸਾ ਜੀ, ਜਿਹੜੇ ਕਿ ਸਾਡੇ ਵਿੱਚ ਨਹੀਂ ਰਹੇ, ਉਹਨਾਂ ਨੇ ਦੋ ਸਾਲ ਤੋਂ ਉਹਨਾਂ ਨੇ ਮੈਨੂੰ ਸੇਵਾ ਦਿੱਤੀ, ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੇਰੀ ਕਾਬਲੀਅਤ ਦੇਖ ਕੇ ਮੈਨੂੰ ਤੇ ਇਹ ਸੇਵਾ ਦਿੱਤੀ। ਇਸ ਸਾਲ ਸਰਦਾਰ ਸਿਮਰਜੀਤ ਸਿੰਘ ਜੀ ਜਿਹੜੇ ਪ੍ਰਧਾਨ ਹਨ, ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਉੱਨੀ ਤਰੀਕ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅਤੇ baba farid ਜੀ ਦੇ ਸ਼ਲੋਕਾਂ 'ਤੇ ਅਸੀਂ ਇਹ ਜਿਹੜਾ ਕਿ ਧਾਰਮਿਕ ਸਮਾਗਮ ਹੈ, ਉਹ ਉੱਨੀ ਤਰੀਕ ਨੂੰ ਸਵੇਰੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਗੁਰਦੁਆਰਾ ਟਿੱਲਾ ਸਾਹਿਬ ਵਿਖੇ ਆਰੰਭ ਕੀਤਾ ਜਾਏਗਾ। ਇਹ ਇਹ ਮੇਲਾ ਜੋ ਇਹ ਤਾਂ ਕਿ ਜੋੜ ਮੇਲਾ ਬਣ ਜੇ, ਇਸ ਕਰਕੇ। ਅਤੇ ਸ਼ਾਮ ਨੂੰ ਕਥਾ ਅਤੇ ਕੀਰਤਨ ਗੁਰਦੁਆਰਾ ਟਿੱਲਾ ਸਾਹਿਬ ਵਿਖੇ। ਵੀਹ ਤਰੀਕ ਨੂੰ ਇਸੇ ਤਰ੍ਹਾਂ ਹੀ ਸ਼ਾਮ ਨੂੰ ਕਥਾ ਅਤੇ ਕੀਰਤਨ ਹੋਏਗਾ, ਜਿਸ ਵਿੱਚ ਸ਼੍ਰੀ ਦਰਬਾਰ ਸਾਹਿਬ ਤੋਂ ਹਰਿਮੰਦਰ ਸਾਹਿਬ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ ਰਾਗੀ ਜਥਾ ਅਤੇ ਕਥਾਵਾਚਕ ਪਹੁੰਚ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਇਸੇ ਤਰ੍ਹਾਂ ਇੱਕੀ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਜਾਣਗੇ ਗੁਰਦੁਆਰਾ ਟਿੱਲਾ ਸਾਹਿਬ ਵਿਖੇ ਅਤੇ ਤੇਈ ਤਰੀਕ ਨੂੰ ਜਿਹਦੀ ਸਮਾਪਤੀ ਹੋਏਗੀ ਸਵੇਰੇ ਅੱਠ ਵਜੇ। ਬਾਈ ਇੱਕੀ ਅਤੇ ਬਾਈ ਤਰੀਕ ਨੂੰ ਜਿਹੜਾ ਕਿ ਅਸੀਂ ਕਥਾ ਦਰਬਾਰ ਦੇ ਰੂਪ ਦੇ ਵਿੱਚ ਅਸੀਂ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਮਨਾਉਂਦੇ ਹਾਂ, ਉਸ ਦੇ ਵਿੱਚ ਪ੍ਰਿੰਸੀਪਲ ਹਰਭਜਨ ਸਿੰਘ ਜੀ ਅਤੇ ਗਿਆਨੀ ਜੋਗਿੰਦਰ ਸਿੰਘ ਜੀ ਗੁਰਦੁਆਰਾ ਮੋਤੀ ਬਾਗ ਦਿੱਲੀ ਤੋਂ ਆ ਕੇ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਸੇ ਤਰ੍ਹਾਂ ਹੀ ਮਹਾਨ ਕੀਰਤਨ ਦਰਬਾਰ ਜਿਹੜਾ ਕਿ ਬਾਈ ਤਰੀਕ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਮਨਾਇਆ ਜਾ ਰਿਹਾ, ਉਸ ਦੇ ਵਿੱਚ ਸਰਦਾਰ ਗੁਰਮਨਜੀਤ ਸਿੰਘ ਅਤੇ ਭਾਈ ਹਰਮਨਜੀਤ ਸਿੰਘ ਜੀ ਦਿੱਲੀ ਵਾਲੇ ਇਹ ਅਤੇ ਭਾਈ ਹਰਜੋਤ ਸਿੰਘ ਜੀ ਜ਼ਖਮੀ ਜਲੰਧਰ ਵਾਲੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ।
ਇਹ ਤੇਈ ਤਰੀਕ ਨੂੰ ਨਗਰ ਕੀਰਤਨ ਆਰੰਭ ਸਵੇਰੇ ਨੌਂ ਵਜੇ ਗੁਰਦੁਆਰਾ ਟਿੱਲਾ ਸਾਹਿਬ ਤੋਂ ਹੁੰਦਾ ਹੋਇਆ ਗੁਰਦੁਆਰਾ ਗੋਰੀ ਸਾਹਿਬ ਵਿਖੇ ਇੱਕ ਵਜੇ ਸਾਰਾ ਸਮਾਪਤੀ ਹੋਏਗੀ। ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇੱਥੇ ਧਾਰਮਿਕ ਸਮਾਗਮ ਹੋਣਗੇ। ਬਾਰਾਂ ਵਜੇ ਅਵਾਰਡ ਸੈਰੇਮਨੀ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ।
ਸੁਰਿੰਦਰ ਸਿੰਘ ਰਮਾਣਾ ਜੀ ਸਾਡੇ ਨਾਲ ਹੈ। ਰਮਾਣਾ ਸਾਹਿਬ, ਇਸ ਵਾਰ ਇੱਕ ਮਹਾਨ ਸ਼ਖਸੀਅਤ ਨੂੰ ਜਿਹੜਾ ਤੁਸੀਂ Baba Farid ਅਵਾਰਡ ਆ ਜਿਹੜਾ ਸਰਵਿਸ ਟੂ ਹਿਊਮੈਨਿਟੀ ਦੇਣ ਜਾ ਰਹੇ ਹੋ।
ਹਾਂ, ਬਿਲਕੁਲ ਜੀ, ਤੁਹਾਡੇ ਬੋਲ ਬਿਲਕੁਲ ਸੱਚੇ ਹੈ ਔਰ ਉਹ ਵਾਕਈ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਬਹੁਤ ਨੋਨ ਜਿਹੜੀ ਪਰਸਨੈਲਿਟੀ ਹੈ ਸਰਦਾਰ ਐਸ ਪੀ ਐਸ ਸਿੰਘ ਜੀ ਓਬਰਾਏ, ਪੂਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ। ਅੱਠ ਸੌ ਕਿੰਨੇ ਬੰਦਿਆਂ ਦੀ ਜਿਹੜੀ ਉਹਨਾਂ ਨੇ ਬਲੱਡ ਮਨੀ ਦੇ ਕੇ ਜਾਨ ਬਚਾਈ ਹੈ, ਆਕਸੀਜਨ ਦੇ ਪਲਾਂਟ ਲਾਏ ਹੈ, ਹਰ ਜ਼ਿਲ੍ਹਾ ਹੈੱਡਕੁਆਟਰ 'ਤੇ ਪੰਜਾਬ 'ਚ ਉਹਨਾਂ ਦੀ ਬ੍ਰਾਂਚ ਹੈ, ਤਹਿਸੀਲ ਲੈਵਲ 'ਤੇ ਵੀ ਹੈ। ਇੰਨੇ ਕੰਮ ਕੀਤੇ ਉਹਨਾਂ ਨੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਆਹ ਸਾਰਾ ਤੁਹਾਨੂੰ ਪ੍ਰੈਸ ਨੋਟ ਅਸੀਂ ਦੇ ਦਿਆਂਗੇ ਔਰ ਇਹ ਕਹਿ ਸਕਦੇ ਹਾਂ ਕਿ ਉਹ ਆਪਦੀ ਆਮਦਨ ਦਾ ਜਿਹੜਾ ਨਾ ਤਿੰਨ ਹਿੱਸੇ ਜਿਹੜੇ ਆ ਉਹ ਸਮਾਜ ਸੇਵਾ 'ਤੇ ਲਾਉਂਦੇ ਆ ਔਰ ਉਹਨਾਂ ਦਾ ਬਹੁਤ ਵੱਡਾ ਬਿਜ਼ਨਸ ਹੈ ਦੁਬਈ 'ਚ। ਔਰ
ਬਿਲਕੁਲ ਓਬਰਾਏ ਸਾਹਿਬ, ਜਿਵੇਂ ਹੁਣ ਤੁਸੀਂ ਦੱਸਿਆ ਉਹਨਾਂ ਦੁਬਈ ਦੇ ਵਿੱਚ ਬਿਜ਼ਨਸ ਹੈ, ਹੋਰ ਵਿਦੇਸ਼ਾਂ ਦੇ ਦੇਸ਼ਾਂ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਆ, ਤੇ ਲੱਗਦਾ ਤੁਹਾਨੂੰ ਜਿਹੜਾ ਤੇਈ ਤਰੀਕ ਨੂੰ ਖੁਦ ਇੱਥੇ ਪਹੁੰਚਣਗੇ ਅਵਾਰਡ ਲੈਣ ਲਈ?
ਹਾਂ, ਬਿਲਕੁਲ, ਉਹਨਾਂ ਨੇ ਸਾਨੂੰ ਐਕਨੋਲੇਜ ਕਰਤਾ ਕਿ ਉਹ ਖੁਦ ਆ ਕੇ ਲੈਣਗੇ ਔਰ ਸਾਨੂੰ ਫਖਰ ਮਹਿਸੂਸ ਕਰਦੇ ਹਾਂ ਕਿ ਐਡੇ ਵੱਡੇ ਇਕੱਠ 'ਚ ਸਾਡੀ ਸੁਸਾਇਟੀ ਇੱਕ ਬਹੁਤ ਹੀ ਮਹਾਨ ਜਿਹੜੇ ਪਵਿੱਤਰ ਹੱਥਾਂ ਤੋਂ ਉਹਨਾਂ ਨੂੰ ਇਹ ਮਹੰਤ ਬਾਬਾ ਕਾਹਨ ਸਿੰਘ ਜੀ ਜਿਹੜੇ ਗੋਨਿਆਣੇ ਵਾਲੇ, ਉਹਨਾਂ ਨਾਲੇ ਉਹਨਾਂ ਨੂੰ ਇਹ ਅਵਾਰਡ ਪ੍ਰਦਾਨ ਕਰਨਗੇ ਔਰ ਸਾਡੇ ਵਾਸਤੇ ਵੀ ਖੁਸ਼ੀ ਦੀ ਗੱਲ ਔਰ ਉਹਨਾਂ ਵਾਸਤੇ ਵੀ। ਇਹ
ਅਵਾਰਡ ਦੇ ਵਿੱਚ ਦੋਸ਼ਾਲਾ ਦੇ ਨਾਲ ਨਾਲ
ਇੱਕ ਲੱਖ ਰੁਪਈਆ ਨਗਦ ਔਰ ਦੁਸ਼ਾਲਾ ਔਰ ਸਾਈਟੇਸ਼ਨ। ਲੱਖ ਰੁਪਈਆ ਉਹਨਾਂ ਵਾਸਤੇ ਕੋਈ ਮਾਇਨਾ ਨਹੀਂ ਰੱਖਦਾ, ਲੇਕਿਨ ਉਸ ਸਟੇਜ ਤੋਂ ਜਿਹੜੀ Baba Farid ਦੀ ਇਤਿਹਾਸਕ ਇੱਕ ਸੂਫੀ ਫਕੀਰ ਦੀ ਪਵਿੱਤਰ ਜਿਹੜੀ ਚਰਨ ਛੋਹ ਧਰਤੀ ਦੀ ਜਿਹੜੀ ਸਥਾਨ ਤੋਂ ਉਹਨਾਂ ਨੂੰ ਇਹ ਅਵਾਰਡ ਮਿਲਣਾ, ਉਹਨਾਂ ਵਾਸਤੇ ਵੀ ਬਹੁਤ ਵੱਡੀ ਗੱਲ ਹੈ।
ਜੀ।
ਮੈਂ ਇਹ ਚਾਹੁੰਦੇ ਸੀ ਕੁਛ ਕੁਝ ਚੀਜ਼ਾਂ ਹੋਰ ਐਡ ਕਰ ਦਈਏ। ਉਹ ਸਿਰਫ ਇੰਨਾ ਹੀ ਹੈ ਕਿ ਸਾਨੂੰ ਸਿਰਫ ਹਾਲੇ ਚਾਰ ਜਾਂ ਪੰਜ ਮਹੀਨੇ ਹੋਏ ਹੈ ਅਤੇ ਉਹਦੇ 'ਚ ਅਸੀਂ ਕਾਫੀ ਚੇਂਜਸ ਕਰਤੀਆਂ ਸਿਸਟਮ 'ਚ, ਔਰ ਅਸੀਂ ਜਿੱਥੇ ਕਿਤੇ ਲੂਪ ਹੋਲਸ ਸਾਨੂੰ ਨਜ਼ਰ ਆ ਰਹੇ ਸੀ ਕਿ ਸਰਦਾਰ ਹੋਰਾਂ ਦੀ ਵੱਡੀ ਉਮਰ ਦਾ ਨਜਾਇਜ਼ ਫਾਇਦਾ ਉਠਾਇਆ ਜਾ ਰਿਹਾ ਸੀ, ਉਹ ਸਾਰੇ ਅਸੀਂ ਪਲੱਗ ਕਰ ਦਿਆਂਗੇ ਹੋਰ ਚਾਰ ਪੰਜ ਛੇ ਮਹੀਨਿਆਂ 'ਚ। ਇਹ ਜਿਹੜਾ ਇਦਾਰਾ ਹੈ ਸੰਗਤ ਦਾ, ਇਹ ਸੰਗਤ ਦਾ ਇਦਾਰਾ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰੂਗਾ। ਸਾਡੇ ਕੋਲ ਸਰਪਲਸ ਫੰਡਸ ਹੈ, ਸਾਡੇ ਕੋਲ ਸਰਦਾਰ ਹੋਰਾਂ ਨੇ ਜਾਇਦਾਦਾਂ ਇੰਨੀਆਂ ਦੇ ਦਿੱਤੀਆਂ ਕਿ ਜੋ ਮਰਜ਼ੀ ਕੰਸਟਰਕਸ਼ਨ ਕਰ ਸਕੀਏ। ਅਸੀਂ ਇਹਨਾਂ ਦੇ ਉੱਤੇ ਕਾਉਂਸਲਿੰਗ ਕਰ ਰਹੇ ਹੈਗੇ ਆ ਕਿ ਸਾਨੂੰ ਇਹ ਗਾਈਡ ਕੀਤਾ ਜਾਵੇ। ਜਿਸ ਤਰ੍ਹਾਂ ਮੈਂ ਹੁਣ ਪ੍ਰਿੰਸੀਪਲ ਸਾਹਿਬ ਨੂੰ ਕਿਹਾ, ਲਾਅ ਕਾਲਜ ਨੂੰ B B A, B C A ਲਿਆਓ, ਐਲ ਐਲ ਬੀ, ਅੱਗੇ ਸਿਰਫ B A L L B ਹੈ। ਉਸ ਤੋਂ ਬਾਅਦ ਕਿ ਅਗਲੀਆਂ ਇੰਸਟੀਟਿਊਸ਼ਨਸ ਆਪਾਂ ਕੀ ਖੋਲ੍ਹਣੀ ਆ, ਇਨਫੋਰਮੇਸ਼ਨ ਟੈਕਨੋਲੋਜੀ 'ਤੇ ਕੀਤਾ ਜਾ ਸਕਦਾ ਕੰਮ, ਆਰਟੀਫਿਸ਼ਅਲ ਇੰਟੈਲੀਜੈਂਸ 'ਤੇ ਕੰਮ ਕੀਤੇ, ਉਹ ਲਾਈਆਂ ਹੋਈਆਂ ਡਿਊਟੀਆਂ। ਔਰ ਸਾਡਾ ਕੰਸਟਰਕਸ਼ਨ ਦਾ ਜਿਹੜਾ ਕੰਮ ਹੈ, ਪੇਂਟਸ ਦੇ ਕੰਮ ਹੈ, ਡਿਵੈਲਪਮੈਂਟ ਦੇ ਜਿਹੜੇ ਕੰਮ ਹੈ, ਦੋ ਹੀ ਚੀਜ਼ਾਂ ਨਾ। ਇੱਕ ਤਾਂ ਹੈਗਾ ਫੈਕਲਟੀ, ਫੈਕਲਟੀ ਅਸੀਂ ਬਹੁਤ ਇੰਪਰੂਵ ਕਰਤੀ ਇੱਥੋਂ ਦੀ ਸਕੂਲ ਦੀ, baba farid ਪਬਲਿਕ ਸਕੂਲ ਦੀ। ਲਾਅ ਕਾਲਜ 'ਤੇ ਅਸੀਂ ਹੁਣ ਕੰਸੰਟਰੇਟ ਕਰ ਰਹੇ ਹਾਂ। ਇਹ ਇਹ ਸਿਸਟਮ ਫਰੀਦਕੋਟ ਕੋਲੇ ਇਕੋਨਮੀ ਜਿਹੜੀ ਡਿਪੈਂਡ ਕਰ ਰਹੀ ਹੈ, ਉਹ ਐਜੂਕੇਸ਼ਨ 'ਤੇ ਕਰ ਰਹੀ ਹੈ। ਇੰਡਸਟਰੀ ਤਾਂ ਹੈ ਕੋਈ ਨਹੀਂ, ਸ਼ੈਲਰ ਕੋਈ ਇੱਥੇ ਤਾਂ ਕੰਸੰਟਰੇਸ਼ਨ ਜਿਹੜੀ ਹੈ ਇੱਕ ਆਪਣੇ ਵਾਸਤੇ ਗਿਆਨੀ ਜ਼ੈਲ ਸਿੰਘ ਹੋਰਾਂ ਨੇ ਬੜੀ ਕਿਰਪਾ ਕੀਤੀ, ਜਿਹੜੀ ਯੂਨੀਵਰਸਿਟੀ ਬਣ ਗਈ ਆਪਣੀ ਹੈਲਥ ਸਾਇੰਸਸ। ਔਰ ਦੂਸਰਾ ਜਿਹੜਾ ਹੈਗਾ, ਇਹ ਆਪਣੇ ਅਦਾਰਿਆਂ ਨੇ ਕੰਮ ਕਰਨਾ ਕਿ it will become a educational hub Faridkot. ਤੇ ਉਹ ਤੁਹਾਨੂੰ ਪਤਾ ਜਿੱਥੇ ਐਜੂਕੇਸ਼ਨ ਆ ਗਈ ਤਾਂ ਉੱਥੇ ਤਰੱਕੀ ਹੋ ਹੀ ਜਾਣੀ।
ਲਾਸਟ ਸਵਾਲ ਆ ਜੀ, ਇੱਕੀ ਬਾਈ ਤੇਈ ਨੂੰ ਜਿਹੜੇ ਲੰਗਰ ਬਹੁਤ ਲੱਗਦੇ ਇੱਥੇ, ਤੁਸੀਂ ਸੰਗਤਾਂ ਨੂੰ ਕੋਈ ਅਪੀਲ, ਕਿਉਂਕਿ ਲੰਗਰ ਨੂੰ ਲੈ ਕੇ ਨਾਲ ਦੇ ਨਾਲ?
ਡਾਕਟਰ ਸਾਹਿਬ ਨੇ ਵੀ ਅਪੀਲ ਕੀਤੀ ਹੈ ਕਿ ਸਫਾਈ ਰੱਖਣੀ ਬੜੀ ਜ਼ਰੂਰੀ ਹੈ, ਇੱਕ ਗੱਲ। ਦੂਸਰੀ ਗੱਲ ਕਿ ਇਹ ਸਾਰਾ ਕੰਮ ਜਿਹੜਾ ਜਿਹੜੇ ਲੰਗਰ ਲਾਉਣ ਵਾਲੇ ਹੈ, ਉਹ ਵਿਚਾਰੇ ਹੈ ਤਾਂ ਸਾਰੇ ਹੀ ਦੇਖੋ ਦਿਲੋਂ ਸੇਵਾ ਭਾਵਨਾ ਨਾਲ ਆਉਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਕਰਨਾ। ਮਿਊਨਿਸਪਲ ਕਮੇਟੀ ਨੇ ਬੜਾ ਅੱਛਾ ਇੰਤਜ਼ਾਮ ਕੀਤਾ ਸੀ, ਨਿੰਦੇ ਹੋਰਾਂ ਨੇ ਲਾਸਟ ਈਅਰ ਜਿਹੜੀ ਸਫਾਈ ਕੀਤੀ ਹੈ ਪ੍ਰਧਾਨ ਸਾਹਿਬ ਨੇ, ਸਰਦਾਰ ਨਿੰਦਰ ਸਿੰਘ ਨੇ, ਕਿ ਇਹ ਸਾਰਿਆਂ ਨੇ ਅਸੀਂ ਜਿਵੇਂ ਹੋਵਾ, ਮੈਂ ਦੇਖਿਆ ਇੱਕ ਦਫਾ ਮੇਰੀ ਲੜਕੀ ਅਮਰੀਕਾ ਤੋਂ ਆਈ, ਉਹਨੇ ਜੇਬ 'ਚ ਪਾ ਲਿਆ ਟੌਫੀ ਖਾ ਕੇ, ਮੈਂ ਕਿਹਾ ਸਿੱਟ ਦੇ। ਸਾਡੀ ਸਾਡੀ ਜਿਹੜੀ ਸੁਸਾਇਟੀ ਹੈ ਡਿਫਰੈਂਟ ਹੈ, ਸਾਰੇ ਦੇ ਸਾਰੇ ਦੇ ਸਾਰੇ ਸੋਚਣਗੇ, ਕਲੀਨਲੀਨੈਸ ਤਾਂ ਫੇਰ ਹੀ ਆਉਣੀ ਹੈ ਨਾ। ਮੋਦੀ ਸਾਹਿਬ ਦੇ ਕਹਿਣ ਨਾਲ ਤਾਂ ਨਹੀਂ ਨਾ ਆ ਸਕਦੀ। ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਸਲੋਲੀ ਐਂਡ ਸਲੋਲੀ ਆ ਰਹੀਆਂ, ਐਜੂਕੇਸ਼ਨ ਲਿਆ ਰਹੀ ਹੈ। ਮੇਰਾ ਖਿਆਲ ਹੈ ਕਿ ਪਿਛਲੇ ਸਾਲ ਨਾਲੋਂ ਬੈਟਰ ਪਰਫਾਰਮ ਹੋਊਗਾ, ਕਿਉਂਕਿ ਉਹ ਇੱਕ ਇੱਕ ਐਕਸਪੀਰੀਅੰਸ ਹੋ ਗਿਆ, ਉਸ ਐਕਸਪੀਰੀਅੰਸ ਉਹ ਐਤਕੀ ਫਿਰ ਹੋਰ ਲੋਕ ਅੱਗੇ ਚਲੇ ਜਾਣਗੇ।
ਇੱਕ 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 ਲਾਸਟ, ਮੈਂ ਇੱਕ ਬਹੁਤ ਹੀ ਨਿਮਰਤਾ ਸਹਿਤ ਤੁਹਾਡੇ ਮਾਧਿਅਮ ਰਾਹੀਂ ਮੇਲੇ 'ਚ ਆਉਣ ਵਾਲੀ ਸਾਰੀ ਸੰਗਤ ਨੂੰ, ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਜਦੋਂ ਟਰੈਕਟਰ ਲੈ ਕੇ ਆਉਂਦੇ ਆ, ਟਰੈਕਟਰਾਂ 'ਤੇ ਵੱਡੇ ਵੱਡੇ ਉਹ ਡੀ ਜੇ ਟਾਈਪ ਸਪੀਕਰ ਲਾਏ ਹੁੰਦੇ ਆ, ਉਹ ਧਾਰਮਿਕ ਜਿਹੜਾ ਨਗਰ ਕੀਰਤਨ ਜਾਂ ਇਸ ਧਾਰਮਿਕ ਮੇਲੇ 'ਚ ਸ਼ੋਭਾ ਨਹੀਂ ਦਿੰਦੇ ਗੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਬੇਨਤੀ ਕਰਦਾ, ਜਿੱਥੇ ਤੱਕ ਤੁਹਾਡੀ ਚੈਨਲ ਮੇਰੀ ਆਵਾਜ਼ ਸੁਣੂਗਾ, ਕਿ ਪਿੰਡਾਂ 'ਚ ਗੁਰਦੁਆਰਿਆਂ 'ਤੇ ਉੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਅਨਾਉਂਸ ਕਰਨਾ ਚਾਹੀਦਾ ਕਿ ਮੇਲਾ ਜਾਓ, ਖੁਸ਼ੀਆਂ ਤੁਸੀਂ ਬਾਬੇ ਦੀਆਂ ਆਸ਼ੀਰਵਾਦ ਲਓ, ਮੇਲੇ 'ਚ ਜੋ ਚੀਜ਼ਾਂ ਹੈਗੀਆਂ ਉਹਦੇ ਨਾਲ ਆਪਦੀ ਆਤਮਿਕ ਸੰਤੁਸ਼ਟੀ ਕਰੋ। ਲੇਕਿਨ ਆਹ ਜਿਹੜੀਆਂ ਚੀਜ਼ਾਂ ਨਾ ਬੜੀਆਂ ਔਡ ਲੱਗਦੀਆਂ ਵੀ ਟਰੈਕਟਰ ਉੱਧਰ ਨੂੰ ਦਲ ਕੇ ਲੈ ਗਏ, ਟਰੈਕਟਰ ਉੱਧਰ ਨੂੰ ਦਲ ਕੇ ਉੱਤੇ ਵੱਡੇ ਸਪੀਕਰ ਲਾਏ, ਉੱਚੀ ਉੱਚੀ ਉਹ ਗਾਣੇ ਲਾਏ ਵੇ ਆ। ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ ਜਿਹੜਾ ਪਚਵੰਜਵਾਂ baba farid ਜੀ ਦਾ ਆਗਮਨ ਪੁਰਬ ਜਿਹੜਾ ਇੰਦਰਜੀਤ ਸਿੰਘ ਖਾਲਸਾ ਜੀ ਦੇ ਚਲੇ ਜਾਣ ਤੋਂ ਬਾਅਦ ਪਹਿਲੀ ਵਾਰ ਮਨਾਇਆ ਜਾ ਰਿਹਾ। ਤਾਂ ਜਿਵੇਂ ਇਹਨਾਂ ਨੇ ਦੱਸਿਆ ਕਿ ਕੀ ਕੁਝ ਜਿਹੜਾ ਇਸ ਵਾਰ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ, ਜੋ ਕਥਾਵਾਚਕ ਨੇ, ਕੀਰਤਨ ਨੇ ਜਾਂ ਅਵਾਰਡ ਨੇ, ਕਿਸ ਤਰੀਕੇ ਦੇ ਨਾਲ ਦਿੱਤੇ ਜਾਣਗੇ। ਤਾਂ ਦੇਖਦੇ ਹਾਂ ਪਹਿਲੀ ਵਾਰ ਇੰਦਰਜੀਤ ਸਿੰਘ ਖਾਲਸਾ ਤੋਂ ਜਾਣ ਤੋਂ ਬਾਅਦ ਜਿਹੜਾ ਇਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਇਸ ਵਾਰ ਆਗਮਨ ਪੁਰਬ ਮਨਾਇਆ ਜਾਵੇਗਾ, ਕਿਸ ਤਰੀਕੇ ਦਾ ਰਹੇਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।